ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਣਹੋਣੀ ਦੀ ਭੇਂਟ ਨਾ ਚੜ੍ਹੋ। ਨਿਯਮਾਂ ਨੂੰ ਬੰਧਨ ਨਹੀਂ, ਸਗੋਂ ਆਪਣੀ ਜੀਵਨ ਸ਼ੈਲੀ ਦਾ ਅੰਗ ਸਮਝੀਏ ਤਾਂ ਇਹ ਚੰਗੇ ਲੱਗਦੇ ਹਨ। ਇਹਨਾਂ ਦੀ ਪਾਲਣਾ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਅਨੁਸ਼ਾਸਨ ਵਿੱਚ ਰਹਿਣ ਦੀ ਆਦਤ ਬਚਪਨ ਤੋਂ ਹੀ ਪੈ ਜਾਵੇ ਤਾਂ ਇਨਸਾਨ ਆਪ ਸੌਖਾ ਰਹਿਣ ਦੇ ਨਾਲ ਹੋਰਾਂ ਨੂੰ ਵੀ ਸੌਖੇ ਰੱਖਦਾ ਹੈ। ਇਹ ਹਰ ਥਾਂ, ਭਾਵੇਂ ਘਰ, ਦਫ਼ਤਰ, ਸੜਕ 'ਤੇ ਜਾ ਰਹੇ ਹੋਈਏ, ਜ਼ਰੂਰੀ ਹੈ। ਸੂਰਜ, ਚੰਦਰਮਾ, ਤਾਰੇ, ਧਰਤੀ, ਹਵਾ ਅਤੇ ਪਾਣੀ ਜੇ ਆਪਣੀ ਦਿਸ਼ਾ ਵਿੱਚ ਬਦਲਾਅ ਕਰ ਲੈਣ ਤਾਂ ਸਾਰੀ ਧਰਤੀ ਦਾ ਜਨਜੀਵਨ ਤਬਾਹ ਹੋ ਜਾਵੇਗਾ। ਸੜਕਾਂ 'ਤੇ ਚੱਲਣ ਸਮੇਂ ਅਸੀਂ ਨਿਯਮਾਂ ਦਾ ਪਾਲਣ ਕਰਕੇ ਬਹੁਤ ਸਾਰੀਆਂ ਅਜਿਹੀਆਂ ਦੁਰਘਟਨਾਵਾਂ, ਜਿਨ੍ਹਾਂ ਵਿੱਚ ਜਾਨੀ ਨੁਕਸਾਨ ਜਾਂ ਭਿਆਨਕ ਸੱਟਾਂ ਅਤੇ ਵਾਹਨਾਂ ਦੀ ਟੁੱਟ ਭੱਜ ਹੁੰਦੀ ਹੈ, ਤੋਂ ਬਚ ਸਕਦੇ ਹਾਂ। ਸਾਡੇ ਆਪਣੇ ਵੀ ਬਹੁਤ ਸਾਰੇ ਫਰਜ਼ ਹਨ। ਸਰਕਾਰਾਂ ਵੱਲੋਂ ਸਭ ਕੁਝ ਡੰਡੇ ਨਾਲ ਲਾਗੂ ਕਰਵਾਉਣਾ ਜ਼ਰੂਰੀ ਨਹੀਂ। ਆਓ, 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੱਡੀਆਂ, ਮੋਟਰਸਾਈਕਲ ਨਾ ਦੇ ਕੇ ਆਪਣਾ ਬਣਦਾ ਯੋਗਦਾਨ ਪਾਈਏ। ਧੰਨਵਾਦ।